ਲਾਈ ਤੇ ਨਾਲ ਬੱਚਾ ਵੀ ਗਵਾ ਲਿਆ ਮੈਂ ਆਪਣਾ। ਆ ਮੇਰਾ ਦਰਦ ਹਰ ਮਾਂ ਨੂੰ ਮਹਿਸੂਸ ਕਰਨਾ ਚਾਹੀਦਾ। ਮੈਂ ਪਹਿਲੇ ਇੱਥੇ ਅੱਜ ਧਰਨਾ ਹੀ ਲਾਣਾ ਸੀ ਮੈਂ, ਪਰ ਕਿਸੇ ਫੈਮਿਲੀ ਵਾਲੇ ਨੂੰ ਨਹੀਂ ਲਿਆਈ ਕਿਉਂਕਿ ਸਾਨੂੰ ਵੀ ਥ੍ਰੈਟ ਕੀਤਾ ਗਿਆ ਚਾਚੀ ਵੱਲੋਂ।
ਚਾਚੀ ਹਸਪਤਾਲ ਵੱਲੋਂ ਵੀ ਸਾਨੂੰ ਧਮਕੀ ਲਾਈ ਗਈ ਕਿ ਤੁਹਾਡੇ ਤੇ ਡੈਫਾਮੇਸ਼ਨ ਦਾ ਕੇਸ ਹੋਏਗਾ, ਤੁਹਾਨੂੰ ਕਰੋੜਾਂ ਦੀ ਪੈਨਲਟੀ ਭਰਨੀ ਪਏਗੀ। ਸਰ, ਮੈਂ ਬੱਚੀ ਵੀ ਗਵਾ ਲਈ ਤੇ ਹੁਣ ਮੈਂ ਸਰ ਪੈਨਲਟੀਆਂ ਭਰਾਂ।
ਤੇ ਬੜੀ ਖੁਸ਼ ਸੀ ਕਿ ਮੈਨੂੰ ਅੱਠ ਸਾਲ ਬਾਅਦ ਬੱਚੀ ਹੋਈ ਹੈ, ਮੇਰੀ ਬੱਚੀ ਦਾ ਸਾਥ ਹੋਏਗਾ। ਸਾਰੇ ਸ਼ਗਨ ਕੀਤੇ ਸੀ, ਸਭ ਕੁਝ ਸੀ। ਸਾਨੂੰ ਨਹੀਂ ਸੀ ਪਤਾ ਕਿ ਬੱਚੀ ਅੰਦਰੋਂ ਇੰਨਾ ਦੁੱਖ ਸਹਿ ਰਹੀ ਹੈ, ਸਿਰਫ ਇਹ ਡਾਕਟਰਾਂ ਦੀ ਅਣਗਹਿਲੀ ਪਿੱਛੇ।
ਤੁਸੀਂ ਇੰਨੀ ਸ਼ਰਮ ਕਰੋ, ਤੁਸੀਂ ਇਹ ਕਹਿ ਦਿੰਦੇ ਕਿ ਤੁਹਾਡੇ ਕੋਲ ਜੀ, ਹੱਥ ਖੜੇ ਕਰ ਦਿੰਦੇ ਕਿ ਸਾਡੇ ਕੋਲ ਇਸ ਚੀਜ਼ ਦਾ ਇਲਾਜ ਨਹੀਂ, ਸਾਡੇ ਕੋਲ ਐਨਆਈਸੀਯੂ ਹਸਪੀਟਲ 'ਚ ਨਹੀਂ ਹੈਗਾ, ਤੁਸੀਂ ਕੋਈ ਬੈਸਟ ਹਸਪੀਟਲ 'ਚ ਲੈ ਜਾਓ, ਤਾਂ ਅਸੀਂ ਲੈ ਜਾਂਦੇ, ਸ਼ਾਇਦ ਸਾਡਾ ਬੱਚਾ ਸਾਡੇ ਵਿੱਚ ਹੁੰਦਾ।
कहते ऐसे बच्चे को सरकार ही अलाउ नहीं करती कि वो जन्म ले, क्योंकि बच्चा इतना दर्द नहीं सह सकता। दो ओपन हार्ट हार्ट ਦੀ ਸਰਜਰੀਜ਼ ਬੱਚਾ ਨਹੀਂ ਬੇਅਰ ਕਰ। ਅੱਠ ਇੰਚ ਦਾ ਕੱਟ ਛਾਤੀ ਤੇ ਪਿਆ ਤੇ ਫਿਰ ਇਹਦੀ ਸਰਜਰੀ ਹੋਈ। ਸਰ, ਉਹਨੂੰ ਕਿੰਨਾ ਦਰਦ ਹੋਇਆ ਹੋਏਗਾ।
ਦਵਿਸ਼ਾ ਹਮ ਸ਼ਰਮਿੰਦਾ ਹੈ ਕਿਉਂਕਿ ਤੇਰੇ ਕਾਤਲ ਜਿੰਦਾ ਹੈ। ਇਹ ਬੋਰਡ ਲੈ ਕੇ ਲੰਬੇ ਸਮੇਂ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕਈ ਵਾਰ ਧਰਨਾ ਲਗਾ ਦਿੱਤਾ ਗਿਆ, ਅੱਜ ਸਿਵਲ ਸਰਜਨ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ। ਇੱਕ ਛੋਟੀ ਜਿਹੀ ਬੱਚੀ ਜਿਹੜੀ ਕਿ ਮੈਡੀਕਲ ਐਰਰ ਦਾ ਨਾਮ ਦਿੱਤਾ ਜਾ ਰਿਹਾ, ਪਰ ਮੈਡੀਕਲ ਐਰਰ ਏਡੀ ਵੱਡੀ ਐਰਰ ਹੋ ਜਾਂਦੀ ਹੈ ਕਿ ਇੱਕ ਛੋਟੀ ਜਿਹੀ ਬੱਚੀ ਦੀ ਜਾਨ ਚਲੇ ਜਾਂਦੀ ਹੈ, ਉਹਨੂੰ ਬਚਾਇਆ ਨਹੀਂ ਜਾ ਸਕਿਆ। ਸਿਰਫ ਤੇ ਸਿਰਫ ਉੱਤੇ ਪਰਦਾ ਦੇ ਕਿਸ ਚੀਜ਼ ਦਾ ਪਾਇਆ ਗਿਆ, ਦੋ ਸ਼ਬਦ ਮੈਡੀਕਲ ਐਰਰ। ਉਹਦੇ ਪੇਰੈਂਟਸ ਵੀ ਸਾਡੇ ਨਾਲ ਹਨ, ਜਿਹੜੇ ਕਿ ਬਹੁਤ ਵੱਡਾ ਉਹਨਾਂ ਦਾ ਜਿਹੜਾ ਇਸ ਵੇਲੇ ਨੁਕਸਾਨ ਹੈ ਇਮੋਸ਼ਨਲ ਲੈਵਲ ਤੇ ਵੀ। ਇੱਕ ਘਰ ਦਾ ਜੀ ਜਿਹੜਾ ਇੱਕ ਸੁਪਨੇ ਸੰਜੋਏ ਹੀ ਜੇ ਘਰ ਦਾ ਜੀ ਜਿ- ਜਿਹਨੂੰ ਨੌਂ ਮਹੀਨੇ ਕੁੱਖ 'ਚ ਰੱਖਿਆ ਉਸ ਮਾਂ ਨੇ, ਉਹ ਆਪਣੇ ਹੱਥਾਂ ਨਾਲ ਉਸ ਬੱਚੀ ਨੂੰ ਖਿਡਾ ਨਹੀਂ ਸਕੀ। ਤੇ ਸਭ ਤੋਂ ਪਹਿਲਾਂ ਤਾਂ ਉਹਦੇ ਫਾਦਰ ਨਾਲ ਗੱਲਬਾਤ ਕਰਾਂਗੇ। ਤੇ ਇਨਸਾਫ ਦੀ ਮੰਗ ਨੂੰ ਲੈ ਕੇ ਤੁਸੀਂ ਚੱਲ ਰਹੇ ਹੋ, ਲੜਾਈ ਕਿੱਥੇ ਤੱਕ ਪਹੁੰਚੀ?
ਲੜਾਈ ਸਰ, ਹਲੇ ਤਾਂ ਇਨਸਾਫ ਹੀ ਨਹੀਂ ਮਿਲ ਪਾ ਰਿਹਾ ਤੇ ਲੜਾਈ ਕਿੱਥੋਂ ਤੱਕ ਪਹੁੰਚੇਗੀ ਸਰ? ਇਹ ਸ਼ਰਮ ਆਣੀ ਚਾਹੀਦੀ ਆ। ਮੈਂ ਤਾਂ ਕਹਿੰਦਾ amritsar ਐਡਾ ਗੁਰੂ ਨਗਰੀ ਹੈ, ਇੱਥੋਂ ਦੀ ਐਡਮਿਨਿਸਟ੍ਰੇਸ਼ਨ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਤੁਸੀਂ ਦੇਖੋ, ਸਭ ਕੁਝ ਤੁਹਾਡੇ ਸਾਹਮਣੇ ਹੈ। ਤੁਸੀਂ ਇਹ ਵੇਖੋ, ਮੈਂ ਕੁਝ ਫੈਕਟਸ ਤੇ ਤੁਹਾਨੂੰ ਲਿਜਾਣਾ ਚਾਹਾਂਗਾ ਸਰ। ਇਹ ਛਾਛੀ ਨਰਸਿੰਗ ਹੋਮ, ਅਸੀਂ ਕੋਈ ਨੰਗ ਬੰਦੇ ਨਹੀਂ, ਅਸੀਂ ਪੈਸੇ ਖਰਚੇ ਆ, ਅਸੀਂ ਪੈਸੇ ਲਾ ਕੇ ਸਾਰਾ ਟਰੀਟਮੈਂਟ ਕਰਾਇਆ। ਅਪਰੋਕਸੀਮੇਟਲੀ ਸਾਢੇ ਤਿੰਨ ਲੱਖ ਰੁਪਇਆ ਮੇਰੀ ਕੋਸਟ ਆਈ ਹੈ, ਜਿਹੜਾ ਕਿ ਮੈਂ ਛਾਛੀ ਹਸਪੀਟਲ ਨੂੰ ਪੇ ਕੀਤਾ ਬੱਚੇ ਨੂੰ ਪੈਦਾ ਕਰਨ ਵਾਸਤੇ। ਤੇ ਸਰ, ਇਹ ਵੇਖੋ, ਸਾਰੀਆਂ ਅੱਠ ਅਲਟਰਾਸਾਊਂਡਾਂ ਹੋਣ, ਫੀਟਲ ਇਕੋ ਹੋਈ ਹੋਏ। ਇਹ ਸਰ, ਮੇਰੀ ਗੱਲ ਸੁਣੋ, ਅੱਜ ਕੱਲ੍ਹ ਜਿਹੜੇ ਵੀ ਅਲਟਰਾਸਾਊਂਡ ਸੈਂਟਰ ਬਾਹਰ ਜਾਂਦੇ ਹਾਂ, ਉੱਥੇ ਲਿਖਿਆ ਜਾਂਦਾ ਕਿ sex determination test is not done here. ਮਤਲਬ ਕਿ ਇਹਦਾ ਲੋਕੀ ਗਲਤ ਇਸਤੇਮਾਲ ਕਰਦੇ ਨੇ ਕਿ ਲੋਕੀ ਮੁੰਡਾ ਕੁੜੀ ਪਤਾ ਕਰਾ ਲੈਂਦੇ। ਤੇ ਫਿਰ ਇਹ ਗਵਰਨਮੈਂਟ ਨੇ ਇਹ ਕਿਉਂ ਅਪਰੂਵ ਕੀਤੀਆਂ ਨੇ? ਇਸ ਕਾਰਨ ਅਪਰੂਵ ਲੈਵਲ ਟੂ ਅਲਟਰਾਸਾਊਂਡ। ਹੁਣ ਮੈਂ ਮੈਡੀਕਲ ਸਟੂਡੈਂਟ ਨਹੀਂ, ਮੈਂ ਐਮ ਬੀ ਏ ਪੜ੍ਹਿਆ ਹਾਂ, ਲੇਕਿਨ ਮੈਨੂੰ ਇੰਨੀ ਤਾਂ ਮੈਨੂੰ ਵੀ ਨੌਲੇਜ ਹੈ ਕਿ ਇਹ ਜਿਹੜੀ ਅਲਟਰਾਸਾਊਂਡ ਹੁੰਦੀ ਹੈ, ਇਹ ਜਿਹੜੀ ਲੈਵਲ ਟੂ ਅਲਟਰਾਸਾਊਂਡ ਦੋ ਤੋਂ ਢਾਈ ਘੰਟੇ ਦੀ ਸਟੱਡੀ ਹੈ।
This is basic study for all the organs of the fetal. ਮਤਲਬ ਬੱਚੇ ਦੇ ਸਾਰੇ ਆਰਗਨ ਪ੍ਰੋਪਰ ਡਿਵੈਲਪ ਹੋ ਰਹੇ ਆ, ਬੱਚਾ ਅਬਨੋਰਮਲ ਨਾ ਪੈਦਾ ਹੋ ਜਾਏ, ਬੱਚੇ ਦੀ ਬ੍ਰੇਨ ਡਿਵੈਲਪਮੈਂਟ ਪੂਰੀ ਹੋ ਰਹੀ ਹੈ, ਨੇਜ਼ਲ ਬੋਨ ਪੂਰੀ ਹੋ ਰਹੀ ਹੈ। ਮਤਲਬ ਅਗਰ ਇਹਦੇ 'ਚ ਅਗਰ ਕਿਸੇ ਨੂੰ ਕੋਈ ਸ਼ੱਕ ਲੱਗਦਾ, ਅਗਰ ਕਿਸੇ ਨੂੰ ਕੋਈ ਇਹਦੇ 'ਚ ਲੱਗੇ ਕਿ ਬੱਚੇ ਦਾ ਬ੍ਰੇਨ ਨਹੀਂ ਡਿਵੈਲਪ ਹੋਇਆ, ਹਾਰਟ ਨਹੀਂ ਡਿਵੈਲਪ ਹੋਇਆ, ਇਮੀਡੀਏਟਲੀ ਫਰਦਰ ਸਟੱਡੀਜ਼ ਵਾਸਤੇ ਉਹਨੂੰ ਕਹਿ ਦਿੱਤਾ ਜਾਂਦਾ। ਲੇਕਿਨ ਸਾਡੀਆਂ ਤਾਂ ਸਾਰੀਆਂ ਨਾਰਮਲ ਸਟੱਡੀਆਂ ਨੇ, ਇਹਨਾਂ ਨੇ ਨਾਰਮਲ ਸ਼ੋਅ ਕੀਤੀਆਂ, ਸਾਨੂੰ ਤੇ ਝਾਂਸਾ ਦਿੱਤਾ ਗਿਆ ਸਾਡੀ ਬੱਚੀ ਹੈਲਦੀ ਹੈ। ਤੇ ਮਤਲਬ ਦੇਖੋ, ਚਲੋ ਅਸੀਂ ਮੈਂ ਤਾਂ ਇੱਕ ਮੈਂ ਇਹ ਵੀ ਕਹਿ ਦੇਣਾ, ਚਲੋ ਤੁਸੀਂ ਕਹਿੰਦੇ ਹੋ ਕਿ ਇੱਕ ਸੋਨੋਗ੍ਰਾਫੀ ਹੈ, ਇੱਕ ਟੈਸਟ ਹੈ, ਇੱਕ ਮਸ਼ੀਨੀ ਐਰਰ ਹੈ, ਉਹ ਤੁਹਾਨੂੰ ਅੱਖੀ ਐਰਰ ਨਹੀਂ ਨਜ਼ਰ ਆਇਆ ਕਿ ਜਦੋਂ ਬੱਚਾ ਮਾਂ ਦੇ ਪੇਟ ਚੋਂ ਬਾਹਰ ਆਇਆ, ਨੀਲਾ ਪੈ ਰਿਹਾ ਸੀ, ਮਾਂ ਦੇ ਬਾਰ-ਬਾਰ ਕੰਪਲੇਂਟ ਕਰਨ ਤੋਂ ਬਾਅਦ ਵੀ ਤੁਸੀਂ ਉਹਨੂੰ ਫਰਦਰ, ਤੁਸੀਂ ਇੰਨੀ ਸ਼ਰਮ ਕਰੋ, ਤੁਸੀਂ ਇਹ ਕਹਿ ਦਿੰਦੇ ਕਿ ਤੁਹਾਡੇ ਕੋਲ ਜੀ, ਹੱਥ ਖੜੇ ਕਰ ਦਿੰਦੇ ਕਿ ਸਾਡੇ ਕੋਲ ਇਸ ਚੀਜ਼ ਦਾ ਇਲਾਜ ਨਹੀਂ, ਸਾਡੇ ਕੋਲ ਐਨ ਆਈ ਸੀ you hospital 'ਚ ਨਹੀਂ ਹੈਗਾ, ਤੁਸੀਂ ਕੋਈ ਬੈਸਟ ਹਸਪੀਟਲ 'ਚ ਲੈ ਜਾਓ, ਤਾਂ ਅਸੀਂ ਲੈ ਜਾਂਦੇ, ਸ਼ਾਇਦ ਸਾਡਾ ਬੱਚਾ ਸਾਡੇ ਵਿੱਚ ਹੁੰਦਾ।
ਬਾਰ-ਬਾਰ ਤੁਸੀਂ ਕੰਪਲੇਂਟ ਕੀਤੀ, ਉਸ ਦੇ ਬਾਵਜੂਦ ਵੀ ਅ, ਜਿਹੜਾ
ਇਹਨਾਂ ਨੇ ਕਿਹਾ ਇਹ this is normal, ਕਿ ਹਲੇ ਅਰਲੀ ਬਰਨ ਹੈ, ਕਿ ਇਹ ਨਾਰਮਲ ਹੈ। ਦੇਖੋ, ਮੈਂ ਤੁਹਾਨੂੰ ਇਹ ਲਿਖਤ ਇਹਨਾਂ ਦੀ ਰਿਪੋਰਟ ਵੀ ਵਿਖਾਈ ਕਿ ਜਿਸ 'ਚ ਇਹਨਾਂ ਨੇ ਕਿਹਾ ਕਿ ਬਿਲਕੁਲ ਨਾਰਮਲ ਚੀਜ਼ ਆ। ਆਹ ਵੇਖੋ ਸਰ, ਆਹ ਵੇਖੋ, ਇਹ ਕਿ- ਕਿੰਨੀਆਂ ਗਲਤੀਆਂ ਇਹਨਾਂ ਦੀਆਂ ਮਾਫ ਕਰਿਆ ਬੰਦਾ ਕਹੇ, ਇੱਕ ਗਲਤੀ ਹੋ ਸਕਦੀ, ਦੋ ਹੋ ਸਕਦੀ ਹੈ, ਤਿੰਨ ਹੋ ਸਕਦੀ ਹੈ, ਕਿੰਨੀਆਂ ਗਲਤੀਆਂ ਇਹਨਾਂ ਦੀਆਂ ਅਸੀਂ ਮਾਫ ਕਰਾਂ, ਜਿਸ 'ਚ ਇਹਨਾਂ ਨੇ ਲਿਖਿਆ ਬੇ ਇਹ ਵੇਖੋ, "Both baby and mother discharge under satisfactory condition." ਕੀ ਇਹ ਅੰਨੇ ਸੀ? ਇਹਨਾਂ ਨੂੰ ਨੀਲੀ ਹੋਈ ਉਹ ਨਜ਼ਰ ਨਹੀਂ ਆ ਰਹੀ ਕਿ ਮਾਂ ਦੇ, ਪਿਓ ਦੇ, ਫੈਮਿਲੀ ਮੈਂਬਰ ਦੇ ਬਾਰ-ਬਾਰ ਕੰਪਲੇਂਟ ਅਸੀਂ ਕਰ ਰਹੇ ਸੀ ਕਿ ਮੈਡਮ, ਬੱਚਾ ਨੀਲਾ ਪੈ ਰਿਹਾ, ਬ੍ਰੈਸਟ ਫੀਡ ਨਹੀਂ ਲੈ ਪਾ ਰਿਹਾ, ਇਹਦਾ ਕੀ ਕਾਰਨ ਹੈ? ਤੇ she is always saying that ਕਿ ਮਤਲਬ ਇਹ ਇੱਕ ਨਾਰਮਲ ਚੀਜ਼ ਹੈ, ਇੱਕ ਬੱਚਾ ਅਰਲੀ ਬੋਰਨ ਹੈ, ਇਹਦੇ ਕਾਰਨ ਇਹ ਚੀਜ਼ਾਂ ਤੁਹਾਨੂੰ ਫਰਦਰ ਠੀਕ ਹੋ ਜਾਣਗੀਆਂ। ਤੇ
ਤੁਹਾਨੂੰ ਤੁਹਾਨੂੰ ਕਿਸ ਤਰ੍ਹਾਂ ਦੀ ਕੰਡੀਸ਼ਨ ਲੱਗਦੀ ਰਹੀ ਗੁੜੀਆ ਦੀ ਜਦੋਂ ਤੁਸੀਂ ਆਪਣੇ ਹੱਥੀਂ ਲਿਆ?
ਸਰ, ਮੈਂ ਤੇ ਬੜੀ ਖੁਸ਼ ਸੀ ਕਿ ਮੈਨੂੰ ਅੱਠ ਸਾਲ ਬਾਅਦ ਬੱਚੀ ਹੋਈ ਹੈ, ਮੇਰੀ ਬੱਚੀ ਦਾ ਸਾਥ ਹੋਏਗਾ, ਉਹਨੂੰ ਵੀ ਭੈਣ ਜਾਂ ਭਰਾ ਮਿਲੇਗਾ। ਪਰ ਸਾਨੂੰ ਧੋਖੇ 'ਚ ਰੱਖਿਆ ਗਿਆ ਕਿ ਸਾਡੀ ਬੱਚੀ ਸਵਸਥ ਹੈ ਤੇ ਅੱਠ ਅਲਟਰਾਸਾਊਂਡ ਫੀਟਲ ਇਕੋ ਵਿੱਚ ਨਾਰਮਲ ਦੱਸਿਆ ਗਿਆ। ਬੰਦਾ ਬੜਾ ਖੁਸ਼ ਹੁੰਦਾ ਸਰ। ਅਸੀਂ ਬੇਬੀ ਸ਼ਾਵਰ ਵੀ ਕੀਤਾ, ਘਰ ਵੀ ਸਾਰੇ ਸ਼ਗਨ ਕੀਤੇ, ਅਸੀਂ ਸਭ ਖੁਸ਼ ਸੀ। ਸਾਨੂੰ ਨਹੀਂ ਸੀ ਪਤਾ ਕਿ ਬੱਚੀ ਅੰਦਰੋਂ ਇੰਨਾ ਦੁੱਖ ਸਹਿ ਰਹੀ ਹੈ, ਸਿਰਫ ਇਹ ਡਾਕਟਰਾਂ ਦੀ ਅਣਗਹਿਲੀ ਪਿੱਛੇ। ਦਿੱਲੀ ਜਦੋਂ ਅਸੀਂ ਗਏ, ਅਸੀਂ ਕਿਹਾ ਬੱਚੀ ਦੁੱਧ ਪੀਂਦੀ ਹੈ ਤੇ ਸੋਈ ਜਾਂਦੀ ਹੈ। ਅਸੀਂ ਕਿਹਾ ਬੜੀ ਸੀਲ ਹੈ, ਨਾਰਮਲ ਭਾਸ਼ਾ 'ਚ ਦ- ਇਹੀ ਕਹਿੰਦੇ ਨਾ ਮਾਲਿਸ਼ ਵਾਲੀ, ਤੇ ਉਹ ਕਹਿੰਦੇ ਕਿ ਉਹ ਫੇਂਟ ਹੋ ਜਾਂਦੀ ਸੀ। ਤਾਂ ਦਿੱਲੀ ਕੇ ਡਾਕਟਰ ਕਹਿੰਦੇ, ਡਾਕਟਰ ਕੇ ਐਸ ਅਈਅਰ ਸਰਜਨ, ਕਿ ਬ- बेटा, बच्चा दाई से पैदा कराए हो? कहते ऐसे बच्चे को सरकार ही अलाउ नहीं करती कि वो जन्म ले, क्योंकि बच्चा इतना दर्द नहीं सह सकता।
ਕੋਈ ਉਹਦੀ vein
ਦੋ ਓਪਨ ਹਾਰਟਰੀ ਹਾਰਟ ਦੀ ਸਰਜਰੀਜ਼ ਬੱਚਾ ਨਹੀਂ ਬੇਅਰ ਕਰ ਸਕਦਾ।
ਦੋ ਕਹੀਆਂ ਗਈਆਂ ਓਪਨ।
ਉਹਨੂੰ ਦੋ ਰੈਫਰ ਕੀਤੀਆਂ ਗਈਆਂ ਮੇਦਾਂਤਾ ਵੱਲੋਂ ਵੀ।
ਯਾਨੀ ਕਿ ਪਰ ਇਹਨਾਂ ਵੱਲੋਂ ਕੋਈ ਤੁਹਾਨੂੰ ਦੱਸਿਆ ਨਹੀਂ?
ਨਾ ਨਾ, ਇਹਨਾਂ ਨੇ ਸਵਸਥ ਕਿਹਾ, ਸਾਨੂੰ ਝਾਂਸੇ 'ਚ ਰੱਖਿਆ। ਅੱਠ ਸਾਲ ਬਾਅਦ ਮੇਰੀ ਗੁੜੀਆ ਹੋਈ, ਸਾਡੇ ਇੰਨੇ ਚਾਅ ਸੀ, ਅਸੀਂ ਕੱਪੜੇ ਬਣਾਏ, ਹਰ ਚੀਜ਼। ਫਿਰ ਅਸੀਂ ਇਹਨੂੰ ਡੇਢ ਮਹੀ- ਇੱਕ ਸਰਜਰੀ ਅਸੀਂ ਮੁਹਾਲੀ ਤੋਂ ਕਰਵਾ ਲਈ ਇਹਨੂੰ ਲੈ ਕੇ। ਉੱਨੀ ਮਾਰਚ, ਉੱਨੀ ਮਾਰਚ ਤੋਂ ਹੀ ਭਟਕਦੇ ਪਏ, ਉੱਨੀ ਮਾਰਚ ਤੋਂ, ਤੇ ਅੱਜ ਤੁਸੀਂ ਦੇਖ ਲਓ ਕਿੰਨੀ ਤਰੀਕ ਹੈ।
ਇਹ ਅੱਠ ਇੰਚ ਦਾ।
ਅੱਠ ਇੰਚ ਦਾ ਕੱਟ।
ਅੱਠ ਇੰਚ ਦਾ ਕੱਟ ਇਹਦੇ ਛਾਤੀ ਤੇ ਪਿਆ ਤੇ ਫਿਰ ਇਹਦੀ ਸਰਜਰੀ ਹੋਈ। ਸਰ, ਉਹਨੂੰ ਕਿੰਨਾ ਦਰਦ ਹੋਇਆ ਹੋਏਗਾ।
ਸੋਚ ਕੇ ਵੇਖੋ, ਮੇਰਾ ਵੀ ਐਮਰਜੈਂਸੀ 'ਚ ਸੀ ਸੈਕਸ਼ਨ ਕਰਤਾ, ਸਜੇਰੀਅਨ, ਤੇ ਨੱਬੇ ਦਿਨ ਮੈਂ ਹਸਪਤਾਲਾਂ 'ਚ ਸੁੱਤੀ ਆ। ਉਸ ਮਾਂ ਦਾ ਦਰਦ ਵੇਖੋ, ਨਾਲ ਬੱਚੇ ਨੂੰ ਤੜਫਦੇ ਵੇਖਦੀ ਰਹੀ।
ਕੋਈ ਵੇਨ ਨਹੀਂ ਬਚੀ ਜੀ ਕੋਈ।
ਲਾਸਟ ਤੇ ਬੱਚੇ ਨੂੰ ਐਸਕੋਟ ਵਿੱਚ ਡਾਕਟਰ ਤਰਸੇਮ ਹੈ ਬੱਚਿਆਂ ਦੇ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ। ਉਹਨਾਂ ਨੇ ਡੇਢ ਮਹੀਨਾ ਦਾ ਇਲਾਜ ਕੀਤਾ, ਉਹਨਾਂ ਨੂੰ ਪਤਾ ਹੈ ਉਹਦੀ ਕੋਈ ਵੇਨ ਨਹੀਂ ਪੰਚ ਬਚੀ ਜਿਹੜੀ ਪੰਚਰ ਨਾ ਹੋਈ ਹੋਵੇ।
ਉਹਨਾਂ ਕਿਹਾ ਕੋਈ ਵੇਨ ਨਹੀਂ ਬਚੀ।
ਵੈਂਟੀਲੇਟਰ ਦਾ ਦਰਦ, ਉਹਨੇ ਜਿੰਨਾ ਦਰਦ ਸਿਆ ਸਰ, ਉਹ ਸਾਨੂੰ ਸਰ ਰਾਤੀ ਯਾਦ ਆਉਂਦਾ, ਅੱਧੀ ਅੱਧੀ ਰਾਤੀ ਉੱਠ ਕੇ ਬਹਿ ਜਾਂਦੇ।
ਉਹਨਾਂ ਨੇ ਪੱਟਾਂ 'ਚ ਪਾਈਪਾਂ ਪਾਈਆਂ ਮੁੜ ਕੇ ਉਹਨਾਂ ਨੇ।
ਡਿਪਰੈਸ਼ਨ ਦੀ ਮੈਡੀਸਿਨ ਸਾਡੇ ਦੋਵਾਂ ਦੀ ਚੱਲਦੀ ਹੈ, ਤੁਹਾਨੂੰ ਦਿਖਾ ਸਕਦੇ ਡਾਕਟਰਾਂ ਦੇ।
ਇਹ ਮੈਂਟਲ ਹਰਾਸਮੈਂਟ ਦੀ ਸਰ ਕੋਈ ਕੀਮਤ ਹੈਗੀ ਆ?
ਸਾਡੀ ਬੱਚੀ ਨੂੰ ਪਤਾ ਨਹੀਂ ਕਿੱਥੇ ਇਹਨਾਂ ਦੇ ਮਾਂ ਪਿਓ ਨੇ ਸਾਡਿਆਂ ਨੇ ਉੱਥੇ ਨੂੰ ਛੱਡ ਆਏ ਆ, ਮੈਂ ਇਕੱਲੀ ਮੇਰੀ।
ਸਰ ਦੇਖੋ, ਮੇਰੀ ਗੱਲ ਸੁਣੋ,
ਹੱਥੀ ਮੈਂ ਹੱਥੀ
ਹੁਣ
ਗੱਲ ਹੈ।
ਉਹਨੂੰ
ਪ੍ਰਸ਼ਾਸਨ ਕੀ ਕਹਿੰਦਾ ਤੁਹਾਡੇ ਨਾਲ?
ਪ੍ਰਸ਼ਾਸਨ ਨੂੰ ਇਹੀ ਕਿਹਾ ਕਿ ਤੁਸੀਂ ਮੈਡੀਕਲ ਐਰਰ ਕਹਿ ਦਿੱਤਾ ਵੈ। ਅਸੀਂ ਮਤਲਬ bhagwant mann ਜੀ ਨੂੰ ਮੈਂ ਪੱਚੀ ਮਈ ਨੂੰ ਤਾਜ ਵਿੱਚ ਮਿਲੀ, ਜਦੋਂ ਮੇਰੀ ਬੱਚੀ ਦਾ ਦੇਹਾਂਤ ਹੋਇਆ ਸੀ, ਤੇ ਉਸ ਤੋਂ ਬਾਅਦ ਮੈਂ ਸਤਾਈ ਜੂਨ ਨੂੰ, ਇਹ ਵੇਖ ਲਓ, ਉਹਨਾਂ ਨੂੰ ਮਿਲਣ ਗਈ ਸੀ ਕਲੱਬ ਕਬਾਨਾ ਦੇ ਵਿੱਚ।
ਕਲੱਬ ਕਬਾਨਾ 'ਚ ਮਿਲੇ।
ਉਹਨਾਂ ਨੂੰ ਮਿਲਣ ਦੇ ਬਾਵਜੂਦ ਉਹਨਾਂ ਨੇ ਆਰਡਰ ਵੀ ਦਿੱਤੇ ਆ। ਜੇ ਥੱਲੇ ਦੇ ਸਾਰੇ ਹੀ ਕਰਪਟ ਹੈ ਤੇ ਉਹ ਇਕੱਲੇ ਵਿਚਾਰੇ ਕੀ ਕਰਨਗੇ ਉਹ?
ਯਾਨੀ ਕਿ ਸੀਐਮ ਦਾ ਆਰਡਰ ਫੇਲ ਹੋ ਗਿਆ।
ਹਾਂਜੀ, ਪਤਾ ਨਹੀਂ ਹੁਣ ਹੈ ਉਹਨਾਂ ਨੂੰ ਪਤਾ ਹੈ ਕਿ ਐਮਐਲਏਜ਼ ਵੀ ਇੰਟਰਫੇਅਰ ਕਰ ਰਹੇ ਇੱਥੇ। ਸਿਵਲ ਸਰਜਨ ਸੁਮਿਤ ਸਿੰਘ ਦਾ ਕਹਿਣਾ ਹੈ ਕਿ ਉਹ ਮੇਰੇ ਤੇ ਬਹੁਤ ਪ੍ਰੈਸ਼ਰ ਪਾ ਰਹੇ ਹੈ। ਜੇ ਰਿਪੋਰਟ ਇੱਕ ਤਰੀਕ ਨੂੰ ਤਿਆਰ ਹੋ ਗਈ ਸੀ, ਜੇ ਬਿਲਕੁਲ ਸਹੀ ਸੀ, ਤੇ ਫਿਰ ਸਾਨੂੰ ਕਿਉਂ ਨਹੀਂ ਦਿੱਤੀ ਗਈ? ਡੀਸੀ ਸਾਹਿਬ ਨੇ, ਪੀਏ ਯੋਗੇਸ਼ ਨੇ ਸਾਨੂੰ ਬਾਰਾਂ ਤਰੀਕ ਨੂੰ ਦਿੱਤੀ, ਸਾਨੂੰ ਬਾਰਾਂ ਦਿਨ ਬਾਅਦ ਰਿਪੋਰਟ ਕਿਉਂ ਦਿੱਤੀ ਗਈ?
ਰਿਪੋਰਟ ਨੂੰ ਬਾਇਸ ਕੀਤਾ ਗਿਆ।
ਇੱਕ ਤਰੀਕ ਨੂੰ ਜਿਹੜੀ ਬਣ ਗਈ ਸੀ, ਕੀ ਉਹਦੇ 'ਚ ਫੇਰ ਬਦਲੀ ਕੀਤੀ ਗਈ? ਜੇ ਅੱਜ ਦੋ ਕਰੋੜ ਜਨਤਾ ਜਾਂ ਤਿੰਨ ਕਰੋੜ ਜਿੰਨੀ ਵੀ ਹੈ, ਮੈਨੂੰ ਨਹੀਂ ਪਤਾ, ਮੈਂ ਇੱਕ ਆਮ ਇਨਸਾਨ ਆ, ਜੇ ਉਹਦੇ ਵਿੱਚੋਂ ਮੈਂ ਦੋ ਵਾਰੀ ਮਾਨ ਸਾਹਿਬ ਨੂੰ ਮਿਲਣਾ ਹੀ, ਮੈਨੂੰ ਪਤਾ ਮੈਂ ਕਿੰਨੀ ਜੱਦੋ ਜਹਿਦ ਦੇ ਬਾਅਦ ਮਿਲੀ ਹਾਂ।
ਪੰਜਾਬ ਦੀ ਜਨਤਾ
ਜੇ ਮੈਨੂੰ ਹੀ ਇਨਸਾਫ ਨਹੀਂ ਮਿਲ ਰਿਹਾ ਤੇ ਬਾਕੀ ਕਰੋੜਾਂ ਜਨਤਾ ਨੂੰ ਕੀ ਇਨਸਾਫ ਮਿਲਦਾ ਹੋਏਗਾ?
ਤੇ ਬਾਕੀ ਜਨਤਾ ਨੂੰ ਕੀ ਮਿਲ?
ਹੁਣ ਤੁਹਾਡੇ ਨਾਲ ਅ, ਤੁਸੀਂ ਅ, ਪਰਿਵਾਰਿਕ ਮੈਂਬਰ ਜਿਹੜਾ ਧਰਨਾ ਲਗਾ ਰਹੇ ਹੋ, ਤੁਹਾਡੇ ਨਾਲ ਹੋਰ ਕੌਣ ਕੌਣ ਤੁਰਦਾ ਪਿਆ?
ਸਾਡੇ ਨਾਲ ਬਹੁਤ ਐਨਜੀਓ।
ਸਰ, ਸਾਡੇ ਨਾਲ ਕੱਲ੍ਹ ਜਸਟ ਸੇਵਾ ਸੁਸਾਇਟੀ ਦੇ ਮੈਂਬਰ ਆਏ ਸੀ। ਅੱਜ ਮੈਂ ਹੀ ਸਭ ਨੂੰ ਮਨਾ ਕੀਤਾ ਕਿ ਛਾਛੀ ਹਸਪਤਾਲ ਵੱਲੋਂ ਵੀ ਸਾਨੂੰ ਧਮਕੀ ਲਾਈ ਗਈ ਕਿ ਤੁਹਾਡੇ ਤੇ ਡੈਫਾਮੇਸ਼ਨ ਦਾ ਕੇਸ ਹੋਏਗਾ, ਤੁਹਾਨੂੰ ਕਰੋੜਾਂ ਦੀ ਪੈਨਲਟੀ ਭਰਨੀ ਪਏਗੀ। ਸਰ, ਮੈਂ ਬੱਚੀ ਵੀ ਗਵਾ ਲਈ ਤੇ ਹੁਣ ਮੈਂ ਸਰ ਪੈਨਲਟੀਆਂ ਭਰਾਂ? ਪੈਨਲਟੀ ਉਹਨਾਂ ਦੀ ਬਣਦੀ ਕਿ ਸਾਡੀ ਦੇਣੀ ਬਣਦੀ ਸਰ?
ਸਰ ਇੱਕ ਮੈਂ ਗੱਲ ਸਰ ਇੱਕ ਮੈਂ ਤੁਹਾਨੂੰ
ਨਹੀਂ, ਹੁਣ ਤੇ ਸਿਵਲ ਸਰਜਨ ਵੀ ਕਿਹਾ ਮੈਡੀਕਲ ਐਰਰ, ਡਾਕਟਰ ਦੀ ਗਲਤੀ, ਡਾਕਟਰ ਦੀ ਗਲਤੀ ਮੰਨੀ ਜਾ ਰਹੀ ਹੈ।
ਮੈਂ ਕਿਸੇ ਨੂੰ ਨਹੀਂ ਲਿਆਈ, ਮੈਂ ਸਿਰਫ ਅੱਜ ਇੱਥੇ ਜਵਾਬ ਮੈਂ ਇੱਥੇ, ਹਾਂਜੀ ਹਾਂਜੀ, ਅਸੀਂ ਸਿਰਫ ਜਵਾਬ ਲੈਣ ਆਏ ਸੀ ਤੇ ਸਾਨੂੰ ਪਹਿਲੇ ਦਿੱਤਾ ਨਹੀਂ ਗਿਆ ਕਿ ਬਾਹਰ ਚਲੇ ਜਾਓ। ਤੁਸੀਂ ਸਭ ਨੇ ਸਾਡਾ ਸਾਥ ਦਿੱਤਾ, ਰੱਬ ਤੁਹਾਨੂੰ ਲੰਮੀਆਂ ਉਮਰਾਂ ਦੇਵੇ। ਤੁਹਾਡੇ ਕਰਕੇ ਸਾਨੂੰ ਜਵਾਬ ਦਿੱਤਾ ਗਿਆ ਕਿ ਇਹ ਨੈਗਲੀਜੈਂਸੀ ਹੈ। ਪਰ ਜੇ ਮੰਨਦੇ ਹੋ ਮੂੰਹੋਂ ਨੈਗਲੀਜੈਂਸ ਹੈ ਤੇ ਲਿਖਣ 'ਚ ਕੀ ਜਾਂਦਾ ਤੁਹਾਡਾ?
ਲਿਖ ਕੇ ਨਹੀਂ ਦੇ ਰਹੇ।
ਮੇਰੀ ਬੱਚੀ ਦੀ ਮੌਤ ਇੱਕ ਐਰਰ ਦਾ ਨਾਂ ਦਿੱਤਾ ਗਿਆ।
ਮੈਂ ਮੰਨ ਲਿਆ, ਮੰਨ ਲਿਆ, ਮੰਨ ਲਿਆ।
ਐਰਰ ਤੇ ਨੈਗਲੀਜੈਂਸ ਸੇਮ ਹੈ।
She is a doctor, she is a doctor.
ਹੁਣ ਕਿਹਾ ਸੇਮ ਹੈ, ਪਰ ਕਿਉਂ ਸਾਨੂੰ ਕਮਿਸ਼ਨਰ ਕਮਿਸ਼ਨਰ ਆਫ ਪੁਲਿਸ ਨੇ ਸਾਨੂੰ ਕਿਉਂ ਕਿਹਾ ਕਿ ਅਸੀਂ ਉਹਨਾਂ ਨੂੰ ਕਿਹਾ, ਕਮਿਸ਼ਨਰ ਸਾਹਿਬ ਕਹਿੰਦੇ ਕਿ ਜਿੰਨੀ ਕੁ ਮੈਨੂੰ ਸਮਝ ਹੈ, ਐਰਰ ਵਰਡ ਤੇ ਐਫ ਆਈ ਆਰ ਤੇ ਬਣਦੀ ਨਹੀਂ।
ਫਿਰ ਪੁਲਿਸ ਐਫ ਆਈ ਆਰ ਕਿਉਂ ਨਹੀਂ ਕਰ ਰਹੀ?
ਇਹ ਕਹਿ ਕੇ ਸਾਨੂੰ ਟਾਲ ਦਿੱਤਾ ਗਿਆ।
ਯਾਨੀ ਕਿ ਅੱਠ ਅਲਟਰਾਸਾਊਂਡ, ਅੱਠ ਐਰਰ, ਲਗਾਤਾਰ ਅੱਠ error।
Error is absolutely a negligence, ਜਿਹੜਾ ਕਿ ਸਹਾਇਕ ਰਜਵਿੰਦਰ ਮੈਡਮ ਦਾ ਵੀ ਮੰਨਣਾ ਹੈ।
ਲਾ ਅੱਠ ਐਰਰਾਂ ਨੂੰ।
ਹੁਣੇ ਉਹਨਾਂ ਨੇ ਕਿਹਾ ਕਿ ਐਰਰ is negligence.
ਤੇ ਉਸ ਤੋਂ ਬਾਵਜੂਦ ਵੀ ਪੁਲਿਸ ਵੱਲੋਂ ਐਫ ਆਈ ਆਰ ਨਹੀਂ ਕੀਤੀ ਜਾ ਰਹੀ?
ਨਹੀਂ ਨਹੀਂ, ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਕੀਤੀ।
ਤੁਹਾਡੇ ਮੁਤਾਬਿਕ ਕੀ ਕਾਰਨ ਹੋ ਸਕਦਾ ਹੈ?
ਪਤਾ ਹੀ ਨਹੀਂ, ਮਿਲੀ ਭਗਤ ਹੋ ਸਕਦੀ।
ਸਕਦਾ ਜੀ, ਪੋਲੀਟੀਕਲ ਇਨਫਲੂਐਂਸ ਹੋ ਸਕਦਾ ਕਿ ਇਹ ਇਹ ਤਾਂ ਤੁਹਾਨੂੰ ਸਗੋਂ ਉਹਨਾਂ ਕੋਲ ਜਵਾਬ ਲੈਣਾ ਚਾਹੀਦਾ ਕਿ ਕੀ ਕਿ ਕਿੰਨੇ ਕੁ ਤੁਸੀਂ ਮਤਲਬ ਅੱਜ ਸੀਐਮ ਤੋਂ ਉੱਪਰ ਚਲੇ ਗਏ ਹੋ। ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ, ਇਹ ਜਿਹੜੇ ਐਮਐਲਏ ਬਣਦੇ ਨੇ, ਇਹ ਸਾਡੇ ਚੁਣੇ ਹੋਏ ਨੁਮਾਇੰਦੇ ਨੇ, ਇਹ ਸਾਡੀ ਸੇਵਾ ਵਾਸਤੇ ਨੇ। ਅੱਜ ਜੇ ਵਿਧਾਨ ਸਭਾ 'ਚ ਜਾਂਦੇ ਨੇ।
ਐਮਐਲਏ ਵੀ ਤੇ ਸਾਰੇ ਡਾਕਟਰ ਹੈਗੇ ਆ। ਐਮਐਲਏ ਵੀ ਤੇ ਸਾਰੇ ਡਾਕਟਰ ਹੈਗੇ ਆ amritsar ਦੇ।
ਹਾਂਜੀ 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 ਉਹਨਾਂ ਨੂੰ ਸਭ ਸਮਝ ਹੈ। ਮੈਂ ਇੱਕ ਆਪਣੇ ਇੰਟਰਵਿਊ ਰਾਹੀਂ ਕਹਿਣਾ ਚਾਹਾਂਗਾ, ਜਿਹੜੇ ਐਮਐਲਏ ਨੇ ਉਹ ਸਾਡੇ ਚੁਣੇ, ਜਨਤਾ ਦੇ ਚੁਣੇ ਹੋਏ ਐਮਐਲਏ ਨੇ। ਉਹ ਕੋਈ ਉੱਪਰੋਂ ਆ ਕੇ ਐਮਐਲਏ ਨਹੀਂ ਬਣ ਗਏ। ਉਹ ਸਾਡੀ ਸੇਵਾ ਲਈ ਨੇ ਕਿ ਸਾਡੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ, ਜਿਹੜੇ ਜਿਹੜੇ ਜ਼ਿਲ੍ਹੇ ਤੋਂ ਐਮਐਲਏ ਬਣੇ ਨੇ, ਉਹਨੂੰ ਇਨਸਾਫ ਇਨਸਾਫ ਦਿਵਾਉਣ। ਤੇ ਜੇ ਰਕਸ਼ਕ ਹੀ ਭਕਸ਼ਕ ਬਣ ਜਾਏਗਾ ਤੇ ਆਮ ਜਨਤਾ ਕਿੱਥੇ ਜਾਏਗੀ? ਮੈਂ ਤੁਹਾਡੇ ਰਾਹੀਂ ਇਹੀ ਮੈਂ ਕਹਿਣਾ ਚਾਹਾਂਗਾ ਅੰਤ ਵਿੱਚ ਕਿ ਦੇਖੋ, ਜੋ ਅਸੀਂ ਬੀਜ ਬੋਵਾਂਗੇ ਉਹੀ ਪਾਵਾਂਗੇ। ਇਹ ਕਹਾਵਤ ਸੱਚੀ ਹੋਏਗੀ ਤੇ ਸੱਚੀ ਹੋ ਕੇ ਰਹੇਗੀ। ਬਸ ਮੈਂ ਲਾਸਟ ਕਹਿਣਾ ਚਾਹਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਬਹੁਤ ਵੱਡਾ- ਇੱਕ ਮੈਡੀਕਲ ਐਰਰ ਦਾ ਨਾਮ ਦਿੱਤਾ ਜਾ ਰਿਹਾ, ਜਿਸ ਤਰ੍ਹਾਂ ਕਿ ਬੜੀ ਵੱਡੀ ਨੈਗਲੀਜੈਂਸੀ ਹੈ, ਜਿੱਥੇ ਕਿ ਮੈਡੀਕਲ ਐਰਰ ਨੇ ਇੱਕ ਬੱਚੇ ਦੀ ਜਾਨ ਲੈ ਲਿੱਤੀ। ਜੇ ਮੈਡੀਕਲ ਐਰਰ ਨੇ ਜਾਨ ਲਿੱਤੀ ਜਾਂ ਫਿਰ ਬੱਚੇ ਦੀ ਜਾਨ ਗਈ ਹੈ, ਉਸ ਤੇ ਪਰਦਾ ਪਾਉਣ ਦੇ ਲਈ ਮੈਡੀਕਲ ਐਰਰ ਦਾ ਨਾਮ ਦਿੱਤਾ ਜਾ ਰਿਹਾ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਹੋਏਗਾ, ਜੋ ਦੋਸ਼ੀ ਜੋ ਵੀ ਆ ਉਹਨੂੰ ਲਿਆਏਗਾ। ਫਿਲਹਾਲ ਜਿਹੜਾ ਕਿ ਅ, ਸਿਵਲ ਸਰਜਨ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਉਹ ਕਿ ਉਹਨਾਂ ਦਾ ਕੀ ਰਾਏ ਹੈ ਇਸ ਕੇਸ ਨੂੰ ਲੈ ਕੇ। ਸਭ ਤੋਂ ਵੱਡੀ ਗੱਲ ਕਰੀਏ ਕਿ ਇੱਕ ਛੋਟੀ ਜਿਹੀ ਬੱਚੀ ਦੀ ਜਾਨ ਚਲੇ ਜਾਂਦੀ ਹੈ, ਇੱਕ ਛੋਟੀ ਜਿਹੀ ਬੱਚੀ ਦੀ, ਉਸ ਤੋਂ ਬਾਅਦ ਉਸ ਦੇ ਪੇਰੈਂਟਸ ਵੱਲੋਂ ਰੋਸ ਕੀਤਾ ਜਾਂਦਾ ਹੈ, bhagwant mann ਸੀਐਮ ਨਾਲ ਵੀ ਮਿਲਿਆ ਜਾਂਦਾ, ਉਸ ਦੇ ਬਾਵਜੂਦ ਵੀ ਪੁਲਿਸ ਵੱਲੋਂ ਐਫ ਆਈ ਆਰ ਨਹੀਂ ਕੀਤੀ ਜਾ ਰਹੀ। ਜਿਸ ਤਰ੍ਹਾਂ ਕਿ ਇਹਨਾਂ ਦਾ ਦੱਸਣਾ ਕਿ ਹਜੇ ਵੀ ਐਫ ਆਈ ਆਰ ਦੇ ਵਿੱਚ ਦੇਰੀ ਕੀਤੀ ਜਾ ਰਹੀ ਹੈ।
ਰਿਪੋਰਟ 'ਚ ਲਿਖਿਆ ਕਿ ਐਰਰ ਹੈ, ਇਹ ਐਰਰ ਲੱਗਦੀ ਤੁਹਾਨੂੰ?
ਮੈਡੀਕਲ ਐਰਰ ਹੈ, ਇਸ ਲਈ ਆਪਾਂ ਐਰਰ ਲਿਖਿਆ ਹੈ, ਠੀਕ ਹੈ ਜੀ। ਉਹ ਵੀ ਕੰਸਰਨਡ ਸਪੈਸ਼ਲਿਸਟ ਨੇ ਲਿਖਿਆ ਹੈ, ਠੀਕ ਹੈ।
ਮੈਡਮ, ਕਿੰਨੇ ਟੋਟਲ ਅਲਟਰਾਸਾਊਂਡ ਹੋਈ ਸੀ?
ਹਾਂਜੀ।
ਅਲਟਰਾਸਾਊਂਡ ਟੋਟਲ ਕਿੰਨੇ ਹੋਏ?
ਅੱਠ ਟਾਈਮਸ।
ਅੱਠ ਟਾਈਮ, ਅੱਠ ਟਾਈਮ ਐਰਰ ਹੋਈ?
ਹਾਂ, ਇਹ ਇਹ ਮੈਨੂੰ ਨਹੀਂ ਪਤਾ ਐਰਰ ਅੱਠ ਟਾਈਮ ਹੋਈ, ਪਰ ਹੋਈ ਐਰਰ ਉਹ ਤਾਂ
ਤੁਸੀਂ ਬੋਰਡ ਦੇ ਵਿੱਚ senior member C as assistant civil surgeon, ਅੱਠ ਵਾਰੀ ਐਰਰ ਨੂੰ ਐਰਰ ਹੀ ਮੰਨਿਆ ਜਾਂਦਾ, ਕੀ ਗੱਲ?
ਬਿਲਕੁਲ। ਐਰਰ ਹੀ ਹੈ ਉਹ।
ਨਹੀਂ,
ਮੈਡਮ, ਐਰਰ ਦਾ ਮਤਲਬ ਕੀ ਹੁੰਦਾ? ਐਰਰ ਮਤਲਬ ਕੀ ਹੈ?
ਐਰਰ।
ਐਰਰ ਦਾ ਮਤਲਬ?
ਮੈਡੀਕਲ ਐਰਰ, ਮੈਡੀਕਲ ਐਰਰ।
ਉਹ ਕੀ ਹੁੰਦਾ? ਕੀ ਹੁੰਦਾ? ਗਲਤੀ?
ਗਲਤੀ, ਯੈਸ।
ਗਲਤੀ ਤੇ ਤੁਸੀਂ ਗਲਤੀ ਕਿਉਂ ਐਰਰ ਕਿਉਂ ਗਲਤੀ
ਗਲਤੀ ਤੇ
ਕੁਛ ਵੀ ਲਿਖ
ਤੁਸੀਂ ਮੰਨਣ ਦੇ ਹੋ ਤੇ ਫਿਰ ਉਹਨਾਂ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਰਿਪੋਰਟ ਤੇ ਆਇਆ?
ਐਕਸ਼ਨ ਪੁਲਿਸ ਨੇ ਲੈਣਾ, ਅਸੀਂ ਲਿਖ ਕੇ ਭੇਜਤਾ।
ਨਹੀਂ ਨਹੀਂ ਮੈਡਮ ਜੀ, ਉਹ ਕਹਿੰਦੇ ਐਰਰ ਸ਼ਬਦ ਸਾਨੂੰ ਮਤਲਬ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਐਰਰ ਦਾ ਮਤਲਬ ਹੈ
ਹਾਂ।
ਅਸੀਂ F I R ਨਹੀਂ ਕਰ ਸਕਦੇ।
ਉਹਨਾਂ ਨੂੰ ਸਮਝ ਨਹੀਂ ਆਈ ਜਾਂ ਤਾਂ ਤੁਸੀਂ ਉਹਨਾਂ ਨੂੰ-
ਨਹੀਂ, ਸਮਝ ਸਮਝ ਕਿਉਂ ਨਹੀਂ ਹੈਗੀ? ਉਹਨਾਂ ਨੂੰ ਸਮਝ ਹੈਗੀ ਹੈ, ਉਹ ਜਾਣ ਕੇ ਹਾਂ।
ਮਤਲਬ ਪੁਲਿਸ ਨੇ ਐਫ ਆਈ ਆਰ ਕਰ ਰਹੀ, ਤੁਹਾਡੇ ਵੱਲੋਂ ਐਰਰ ਹੈ, ਗਲਤੀ ਮੰਨਦੇ ਪਏ ਹੋ ਤੁਸੀਂ ਛਾਛੀ ਹਸਪਤਾਲ।
ਬਿਲਕੁਲ ਜੀ, ਗਲਤੀ ਗਲਤੀ ਹੈਗੀ ਹੈ।
ਛਾਛੀ ਹਸਪਤਾਲ ਦੀ ਗਲਤੀ ਹੈਗੀ ਹੈ।
ਡਾਕਟਰ ਹਰਸ਼ਦੀਪ ਮਹਿਤਾ ਦੀ ਹੈਗੀ ਗਲਤੀ?
ਬਿਲਕੁਲ, ਉਹਨੇ ਉਹੀ ਰੇਡੀਓਲੋਜਿਸਟ ਹੈ, ਉਹਨਾਂ ਦੀ ਗਲਤੀ ਹੈਗੀ ਹੈ।
ਕੀ ਇਹ ਬੱਚੀ ਜੇ ਪਹਿਲਾਂ ਡਿਊਰਿੰਗ ਪ੍ਰੈਗਨੈਂਸੀ ਇਹ ਜਿਹੜਾ ਹੋ ਡਿਟੈਕਟ ਹੋ ਜਾਂਦਾ, ਬੱਚੀ ਆਪਰੇਸ਼ਨ ਕਰਕੇ ਬਚਾਈ ਜਾ ਸਕਦੀ ਸੀ?
ਆਪਰੇਸ਼ਨ ਡਿਪੈਂਡ ਕਰਦਾ ਹੈ, ਕਿਉਂਕਿ ਉਹਦਾ ਸਾਈਜ਼ ਬਹੁਤ ਵੱਡਾ ਸੀ।
ਕਰਕੇ ਇੱਕ ਬੱਚੇ ਦੀ ਜਾਨ ਚਲੀ ਗਈ ਹੈ, ਇਹ ਕਿੰਨਾ ਕੁ ਵੱਡਾ ਐਰਰ ਹੈ?
ਹਾਂ।
ਐਰਰ ਤਾਂ ਹੈਗਾ ਹੀ ਹੈ। ਜੇ ਉਸ ਟਾਈਮ ਇਹਨਾਂ ਨੂੰ ਦੱਸ ਦਿੰਦੇ ਤਾਂ ਸ਼ਾਇਦ ਉਸ ਤੋਂ ਆਫ- ਕਿਉਂਕਿ ਇਹ ਤਾਂ ਸਾਈਨ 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 ਸਿੰਪਟਮ ਜਿਹੜੇ ਆ ਨਾ, ਉਹ ਆਫਟਰ ਬਰਥ ਹੀ ਆਣੇ ਸੀਗੇ।
ਕਰਕੇ ਜਾਨ ਚਲੇਗੀ।
ਉਹ ਇੱਕ ਮਹੀਨੇ ਬਾਅਦ ਆਫਟਰ ਬਰਥ ਆਏ ਆ। ਮੈਡੀਕਲ ਸਪੈਸ਼ਲਿਸਟ ਸਾਡੇ ਕੋਲ ਕਾਰਡੀਓਲੋਜਿਸਟ ਸੀ, ਮੈਡੀਕਲ ਸਪੈਸ਼ਲਿਸਟ ਸੀ, ਗਾਇਨੋਕੋਲੋਜਿਸਟ ਸੀ। ਪੰਜ ਮੈਂਬਰ, ਛੇ ਮੈਂਬਰੀ ਕਮੇਟੀ ਬਣਾਈ ਆਪਾਂ, ਉਹ ਸਾਰਾ ਆਪਾਂ ਅਸੀਂ ਡਿਸਕਸ ਕਰ ਚੁੱਕੇ ਹਾਂ।
ਮਤਲਬ ਨੈਗਲੀਜੈਂਸੀ ਕਿਉਂ ਨਹੀਂ ਲਿਖਿਆ? ਐਰਰ ਕਿਉਂ ਲਿਖਿਆ?
ਕੁਝ ਵੀ ਅਸੀਂ ਲਿਖ ਸਕਦੇ।
ਨੈਗਲੀਜੈਂਸੀ ਕਿਉਂ ਨਹੀਂ ਲਿਖਿਆ?
ਨੈਗਲੀਜੈਂਸੀ ਵਰਡ ਔਰ ਐਰਰ, ਮੈਡੀਕਲ, ਜਿੱਥੇ ਮੈਡੀਕਲ ਐਰਰ ਆ ਗਿਆ, it means ਕਿ
ਇਹਦਾ ਮਤਲਬ ਪੁਲਿਸ ਕਮਿਸ਼ਨਰ amritsar ਨੂੰ ਮੈਡੀਕਲ ਦੀ ਪੜ੍ਹਾਈ ਪੜ੍ਹਨੀ ਚਾਹੀਦੀ, ਕਿਉਂਕਿ ਉਹਨੂੰ ਐਰਰ ਦਾ ਮਤਲਬ ਨਹੀਂ।
ਹਾਂ।
ਉਹ ਕਹਿੰਦਾ ਨਹੀਂ, ਐ ਸਾਨੂੰ ਨਹੀਂ ਸਮਝ ਆਈ, ਆਪਾਂ ਪਰਚਾ ਨਹੀਂ ਕਰ ਸਕਦੇ।
ਬਿਲਕੁਲ। ਨਹੀਂ।
ਤੇ ਤੁਸੀਂ ਇੱਕ ਰਿਪੋਰਟ ਦੁਬਾਰਾ ਬਣਾ ਦਿਓ ਜੇ ਗਲਤੀ ਹੈਗੀ ਹੈ ਸਾਫ, ਸ਼- ਜਿਨ੍ਹਾਂ ਨੂੰ ਘੱਟ ਸਮਝ ਆ ਤੁਸੀਂ ਲਿਖ ਦਿਓ।
ਜੇ ਨਹੀਂ ਸੈਟੀਸਫਾਈਡ ਤਾਂ ਆਪਾਂ ਹਾਇਰ ਅਥਾਰਟੀ ਤੇ ਅਸੀਂ ਰੈਫਰ ਕਰ ਸਕਦੇ ਹਾਂ। ਜੇ ਕੰਪਲੇਂਟੈਂਟ ਨਹੀਂ ਹੈਗੇ ਸੈਟੀਸਫਾਈਡ ਸਾਡੀ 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 ਰਿਪੋਰਟ ਤੋਂ ਨਹੀਂ ਸੈਟੀਸਫਾਈਡ ਤਾਂ ਅਸੀਂ ਹਾਇਰ ਅਥਾਰਟੀ ਤੇ
ਨਹੀਂ, ਲਿਖ ਦਿਓ ਕਿ ਨੈਗਲੀਜੈਂਸੀ ਹੈ, ਕਿਉਂਕਿ ਉਹਨਾਂ ਨੂੰ ਐਰਰ ਸਮਝ ਨਹੀਂ ਆਈ ਕਮਿਸ਼ਨਰ ਸਾਹਿਬ ਨੂੰ।
ਨਹੀਂ, ਕੀ ਮੈਮ ਆਪਾਂ ਐਰਰ ਦੀ
ਰੈਫਰ
Error ਦੀ ਵਿਆਖਿਆ ਕਰ ਦੋ ਨਾ, ਪ੍ਰਾਇ
ਕਰਕੇ ਰਿਪੋਰਟ ਬਣਾ ਸਕਦੇ ਹਾਂ?
ਬੋਰਡ ਮੈਂਬਰ ਵੈਸੇ ਤਾਂ ਜੋ ਇੱਕ ਵਾਰੀ ਅਸੀਂ ਦੇਤੀ ਆ ਰਿਪੋਰਟ ਤੇ ਉਸ ਤੋਂ ਉਸ ਰਿਪੋਰਟ ਨੂੰ ਅਸੀਂ ਦੁਬਾਰਾ ਰਿਵਾਈਜ਼ ਨਹੀਂ ਹਾਂ, ਅਸੀਂ ਰਿਵਾਈਜ਼ ਨਹੀਂ ਕਰਾਂਗੇ।
ਇਹ ਲਿਖ ਕੇ ਦੇ ਦਿਓ, ਮਤਲਬ error ਮਤਲਬ negligence।
ਅਸੀਂ ਕਨ- ਅ, ਆਪਾਂ ਰੈਫਰ ਕਰ ਸਕਦੇ ਹਾਂ ਹਾਇਰ ਅਥਾਰਟੀ ਤੇ।
ਐਰਰ ਦਾ ਮਤਲਬ ਨੈਗਲੀਜੈਂਸੀ ਹੈ।
ਬਿਲਕੁਲ ਰਾਈਟ।